ਹਵਾ ਵਗਦੀ ਠੰਡੀ ਚੱਲਦੀ ਮੋਟਰ ਮਿੱਤਰੋ, ਜਦੋਂ ਖੁਸ਼ ਹੋਵੇ ਜ਼ਿਮੀਂਦਾਰ ਏ, ਖੜ੍ਹ ਕੇ ਵੱਟਾਂ ਤੇ ਗਾਊ ਗੀਤ। ਅੱਜ ਮੈਂ ਕਰਦਾ ਕੱਦੂ ਓਏ ਮਿੱਤਰੋ, ਤੁਹਾਡਾ ਵੀਰ ਜੀਤ। ਚਲਾਈਏ ਟਰੈਕਟਰ, ਟਰੈਕਟਰ ਤੇ ਕਰੀਏ ਕੱਦੂ ਬਈ, ਜੋ ਜੱਟਾਂ ਦਾ ਕਾਰਜ ਹੈ। ਐਵੇਂ ਖੇਤੋਂ ਭੱਜਦੇ ਮਿੱਤਰੋ, ਦੇਖੋ ਛਾਂ ਠੰਡੀ ਛਾਂ ਬਈ। ਲੱਗੇ ਦਰਖਤ ਖੇਤ ਦੇ ਵਿੱਚ, ਚੱਲਦੀ ਮੋਟਰ, ਆਉਂਦੀ ਠੰਡੀ ਹਵਾ। ਇਹੋ ਜਿਹਾ ਸੁਹਾਵਣਾ ਵੇਲਾ ਸੁਰਗ ਦੇ ਵਿੱਚ ਵੀ ਨਹੀਂ ਬਣਦਾ ਮਿੱਤਰੋ। ਜਦੋਂ ਖੇਤ ਦੇ ਵਿੱਚ ਜੱਟ ਹਲ ਵਾਹਵੇ, ਜਦੋਂ ਖੇਤ ਦੇ ਵਿੱਚ ਜੱਟ ਹਲ ਵਾਹਵੇ, ਇਹੋ ਜਿਹਾ ਸਮਾਂ ਨਹੀਂ ਬਣਦਾ ਮਿੱਤਰੋ, ਬਣਦਾ ਓਏ। ਸ਼ਾਬਾਸ਼ ਸ਼ਾਬਾਸ਼ ਮਿੱਤਰੋ, ਸ਼ਾਬਾਸ਼ ਸ਼ਾਬਾਸ਼ ਬਈ। ਹਰਪਾਲ ਆਇਆ ਉਧਰ ਲੈਣ ਪਨੀਰੀ ਕੱਪੂ ਕਿਆਂ ਤੋਂ। ਉਹ ਚੱਲਦੇ ਫਿਰਦੇ ਸਾਰੇ ਲਾਉਂਦੇ ਝੋਨਾ ਬਈ, ਵੱਢੀਆਂ ਮੂੰਗੀਆਂ ਵੱਡੇ ਪੂਤ ਨੇ ਵੱਢਤੀ ਮੱਕੀ ਬਈ। ਉਹ ਮੱਕੀ ਵਾਲੇ ਰਹਿ ਗਏ ਵਾਹਣ, ਉਹ ਮੱਕੀ ਵਾਲੇ ਰਹਿ ਗਏ ਵਾਹਣ, ਇਹਦੇ ਵਿੱਚ ਲਾ ਦੇਣਾ 26 ਬਈ। ਵੱਢ ਕੇ ਮੱਕੀ ਲਾਉਣਾ 26 ਬਈ। ਕਹਿੰਦੇ 31-32 ਕੁਇੰਟਲ ਦਿੰਦਾ ਝੋਨਾ ਇਹ ਝਾੜ ਹੈ। ਜਦੋਂ ਜ਼ਿਮੀਂਦਾਰ ਵੱਢਦੇ ਝੋਨਾ ਬਈ, ਬਣ ਜਾਂਦਾ ਇਹਨਾਂ ਦਾ ਕੈਨੇਡਾ। ਲਾਉਂਦੇ ਬਾਜਾਂ ਵੱਡੀਆਂ ਮਸ਼ੀਨਾਂ ਤੇ, ਨਾਲੇ ਚਲਾਉਂਦੇ ਟਰੈਕਟਰ ਫੋਰਡ ਸਵਰਾਜ 855 ਬਈ। ਇਹ ਸਾਡਾ ਗਾਣਾ ਆਇਆ ਨਵਾਂ ਮਿੱਤਰੋ, ਸਾਰੇ ਸੁਣ ਲਿਓ ਮੇਰਿਓ ਵੀਰੋ। ਜਦੋਂ ਖੇਤ ਦੇ ਵਿੱਚ ਹੋਵੋ ਸਾਰੇ ਬੈਠੇ ਬਈ, ਹਾਂ ਬੈਠੇ, ਜਦੋਂ ਹੋਵੋ ਸਾਰੇ ਖੇਤ ਦੇ ਵਿੱਚ ਬੈਠੇ ਵੀਰ ਭਰਾ ਚਾਚੇ ਤਾਏ ਬਈ। ਉਹ ਕਿੰਨਾ ਸੋਹਣਾ ਲੱਗਦਾ ਸੀ ਇਹ ਖੇਤ, ਉਹ ਕਿੰਨਾ ਸੋਹਣਾ ਲੱਗਦਾ ਸੀ ਇਹ ਖੇਤ। ਜਦੋਂ ਚਾਚੇ ਤਾਏ ਬਾਬੇ ਹੋਣੀਂ ਇੱਥੇ ਹੁੰਦੇ ਸੀ, ਉਹ ਰੱਖਦੇ ਪਸ਼ੂ ਮੱਝਾਂ ਬੋਤੇ ਘੋੜੇ।
ਸਾਰੇ ਲਾਗੀ ਆਉਂਦੇ ਸੀ ਖੇਤਾਂ ਵਿੱਚ ਪੱਠੇ ਲੈਣ, ਉਹ ਕਿਤੇ ਚਰੀ ਕਿਤੇ ਬਰਸੀਨ। ਕਹਿਣਾ ਲੈ ਜਾ ਵੱਢ ਕੇ ਭਰੀ ਮਿੱਤਰਾ ਲੈ ਜਾ ਓਏ, ਤੂੰ ਕਦੋਂ ਕਦੋਂ ਹੈ ਸਾਡੇ ਖੇਤ ਹੈ ਆਉਣਾ। ਤੂੰ ਐ ਲਾਗੀ ਸਾਡਾ, ਅਸੀਂ ਹੈ ਪ੍ਰਭ ਤੇਰੇ, ਜੋ ਕੁਛ ਮੰਗੇ ਸੋਈ ਮਿਲੂ, ਲੈ ਜਾ ਇੱਥੋਂ ਤੋੜ ਕੇ ਤੂੰ ਸਾਗ ਬਈ। ਐਂ ਆਉਂਦੇ ਹੁੰਦੇ ਸੀ ਮੱਲਾ ਖੇਤ ਤੇ, ਐਂ ਜੱਟ ਨਾ ਜਦੋਂ ਖੁਸ਼ ਹੁੰਦੇ ਸੀ, ਬਲਦਾਂ ਵਾਲੀਆਂ ਟੱਲੀਆਂ ਵੱਜਦੀਆਂ ਹੁੰਦੀਆਂ ਸੀ, ਉਦੋਂ ਫਿਰ ਐਂ ਗੀਤ ਗਾਉਂਦੇ ਹੁੰਦੇ ਸੀ। ਜਿਵੇਂ ਹੁਣ ਤੁਹਾਨੂੰ ਸੁਣਾਏ ਨਾ, ਐਂ ਆਪ ਹੀ ਬਣਾ ਬਣੂ ਕੇ ਜੇ, ਉਹ ਇੱਕ ਮਨ ਦੀ ਖੁਸ਼ੀ ਹੁੰਦੀ ਆ। ਇਹ ਇੱਕ ਮਨ ਦੀ ਖੁਸ਼ੀ ਆ ਜਿਹੜਾ ਆਹ ਗੀਤ ਆ। ਗੀਤ ਆ ਇਹ ਕੋਈ ਨਹੀਂ ਤਾਂ ਉਹੀ ਜੋੜੀਆਂ ਗੱਲਾਂ, ਚਾਚੇ ਤਾਏ ਬਾਬੇ ਸਾਰੇ ਜਿਵੇਂ ਅੱਗੇ ਹੁੰਦੇ ਸੀ, ਮੈਂ ਉਵੇਂ ਸਾਂਗ ਲਾਤੀ, ਤੁਹਾਨੂੰ ਸੁਣਾਇਆ। ਮੇਰੇ ਵੀਰੋ, ਬਿੰਦ ਕੁ ਖੁਸ਼ ਤਾਂ ਹੋਵੋਗੇ ਹੀ ਸੁਣ ਕੇ। ਸਾਰੀ ਦਿਹਾੜੀ ਕੰਮਾਂ ਕਾਰਾਂ ਦੇ ਵਿੱਚ ਬੱਝੇ ਰੁੱਝੇ ਰਹਿੰਦੇ ਆ, ਕਿਤੇ 10 ਮਿੰਟ ਹੱਸ ਲਿਆ ਕਰੋ ਯਾਰ। ਇਹੋ ਜਿਹੇ ਗੀਤ ਆਪ ਦੇ ਹੀ ਬਣਾ ਕੇ ਅਣਗਿਣੇ ਜਿਹੇ ਗੀਤ ਲਾ ਦਿਆ ਕਰੋ ਮੇਰੇ। ਇਹ ਇੱਕ ਨਾ ਆਪਣੀ ਅੰਦਰਲੀ ਆਵਾਜ਼ ਆ ਇਹ ਜਿਹੜੀ ਆਹ ਗੀਤ ਤੁਹਾਨੂੰ ਸੁਣਾਈ ਆ ਨਾ, ਅੰਦਰਲੀ ਆਵਾਜ਼। ਜਦੋਂ ਬੰਦਾ ਖੁਸ਼ ਹੁੰਦਾ, ਮੀਂਹ ਪੈਂਦਾ ਹੋਵੇ, ਕਿਤੇ ਝੋਨਾ ਲੱਗਿਆ ਹੋਵੇ, ਰੇਹ ਪਾਇਆ ਹੋਵੇ ਤੇ ਝੋਨਾ ਲਿਸ਼ਕਦਾ ਹੋਵੇ ਐਂ ਹਵਾ ਨਾਲ, ਬਾ ਫਿਰ ਕੀ ਗੱਲਾਂ ਪੁੱਛਦਾ, ਜੱਟ ਸੁਰਗਾਂ 'ਚ ਹੀ ਖੜ੍ਹਾ ਹੁੰਦਾ, ਸੁਰਗਾਂ 'ਚ। ਹੁਣ ਆਹ ਦੇਖੋ ਕਿੰਨੀ ਸੋਹਣੀ ਹਵਾ ਵਗਦੀ ਆ, ਪੁਰਾ ਵਗਦਾ ਠੰਡਾ। ਇੱਥੇ ਛਾਂ ਕਿੰਨੀ ਆ ਸਾਡੇ, ਆਹ ਦੇਖੋ, ਇੱਥੇ ਮੰਜੇ ਡਾਹੇ ਆਰਾਮ ਨਾਲ ਪੈ ਜਾ ਯਾਰ। ਕੂਲਰ ਦੀ ਹਵਾ ਨਹੀਂ ਬਾਈ ਇਹੋ ਜਿਹੀ ਆਉਂਦੀ ਜਿਹੋ ਜਿਹੀ ਹਵਾ ਆਉਂਦੀ ਹੈ। ਤੇ ਫਿਰ ਇੱਥੇ ਸੁਰਗ ਨਾ ਵੱਜੂ ਤਾਂ ਹੋਰ ਕੀ ਹੈ ਯਾਰ। ਜੇ ਐਵੇਂ ਹੁਣ ਆਪਾਂ ਘਰੇ ਯਾਰ ਏਸੀਆਂ 'ਚ ਨਾ ਬਿਜਲੀ ਮਚਾਈਏ, ਫਰੀ ਦੀ ਹਵਾ ਨਹੀਂ ਆਪਾਂ ਲੈਂਦੇ, ਇਹਦਾ ਕੋਈ ਰੱਬ ਮੁੱਲ ਲੈਂਦਾ ਯਾਰ? ਜਿਹੜੀ ਆ ਹਵਾ ਆਪਾਂ ਨੂੰ ਦਿੰਦਾ, ਇਹਦੀ ਕਿਤੇ ਨਾ ਦਰਖਤ ਆਪਾਂ ਤੋਂ ਮੁੱਲ ਲੈਂਦੇ ਆ, ਨਾ ਰੱਬ ਲੈਂਦਾ, ਨਾ ਚਾਨਣ ਕਿੰਨਾ ਕਰਿਆ, ਘਰੇ ਲਾਈਟਾਂ ਜਗਾਉਂਦੇ ਆ ਆਪਾਂ। ਆਹ ਸੂਰਜ ਆਪਾਂ ਨੂੰ ਦਿੱਤਾ, ਇਹਦਾ ਕੋਈ ਮੁੱਲ ਨਹੀਂ ਲੈਂਦਾ। ਕਿੰਨਾ ਸੋਹਣਾ ਦਿਨ ਲੱਗਿਆ, ਦਿਨ ਦਾ ਮੁੱਲ ਨਹੀਂ ਲੈਂਦਾ। ਤੇ ਯਾਰ ਫੇਰ ਵੀ ਤੁਸੀਂ ਘਬਰਾਈ ਜਾਂਦੇ ਆ, ਫੇਰ ਵੀ ਯਾਰ ਸ਼ੁਕਰ ਕਰਿਆ ਕਰੋ ਉਹਦਾ ਮਾਲਕ ਦਾ ਵੀ ਹੇ ਸੱਚਾ ਪਾਤਸ਼ਾਹ ਤੂੰ ਧੰਨ ਹੈ, ਜਿਹੜਾ ਸਾਨੂੰ ਇਹੋ ਜਿਹੀ ਸੋਹਣੀ ਜ਼ਿੰਦਗੀ ਦੇਈ ਜਾਂਦਾ, ਕਿੰਨਾ ਵਧੀਆ ਮਾਹੌਲ ਦੇਈ ਜਾਂਦਾ, ਹਵਾ ਹਵਾ ਲਟਰ ਪਟਰ। ਕਿਤੇ ਚੀਗੀ ਲਾ ਕੇ ਪਾਣੀ ਟੈਂਕੀ 'ਚ ਪੀਂਦਾ ਹੋਵੇ ਤੇ ਵਾਹਿਗੁਰੂ ਤੇ ਮੋਟਰ ਚੱਲਦੀ ਹੋਵੇ। ਪਰ ਹੁਣ ਬਾਈ ਬੈਂਡ ਨੂੰ ਮੂੰਹ ਲਾ ਕੇ ਪਾਣੀ ਪੀਣ ਦਾ ਸਮਾਂ ਨਹੀਂ ਹੈ। ਇਹ ਆ ਆਪਣੀਆਂ ਮੋਟਰਾਂ ਮੱਸੀ ਤੇ ਮੋਨੋ ਬਲਾਕ ਜਿਹੜੇ, ਇਹਨਾਂ ਤੇ ਨਹੀਂ, ਕਿਉਂਕਿ ਇਹਨਾਂ 'ਚ ਲਾਈਟ ਕਰੰਟ ਆ ਜਾਂਦਾ ਤੇ ਨੁਕਸਾਨ ਖਾਂਦਾ ਬੰਦਾ। ਤੇ ਉਦੋਂ ਨਾ ਲੀਟਰ ਪਲਾਸਟਿਕ ਦਾ ਰੱਖਿਆ ਕਰੋ ਟੈਂਕੀ ਤੇ, ਪਲਾਸਟਿਕ ਦੇ ਲੀਟਰ ਦੇ ਨਾਲ ਪਾਣੀ ਪੀਆ ਕਰੋ, ਧੋ ਕੇ ਮਾਂਜ ਕੇ ਉਹਨੂੰ ਰੱਖ ਲਓ। ਆਹ ਦੇ ਤੁਹਾਨੂੰ ਮੈਂ ਇੱਥੇ ਬੇਲ ਦਿਖਾਉਣਾ, ਸਾਡੇ ਖੇਤ ਨਾ ਦੇ ਬੇਲ ਪਿਆ ਇੱਕ।